ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਸਾਡੇ ਚੈਨਲ 'ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ। ਅਸੀਂ ਅੱਜ ਸਧਾਰਨ ਮੁੱਦੇ ਬਾਰੇ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ। ਅਸੀਂ ਨਾ ਜਿੱਦਾਂ ਕਹਿ ਲਓ ਕਿ ਅੱਜ ਛੇ ਦਿਨ ਹੋ ਗਏ ਪੂਰੇ ਮੋਟਰਾਂ ਵਾਲੀ ਲਾਈਟ ਖਰਾਬ ਹੋਈ ਨੂੰ, ਅਤੇ ਪਿੰਡ ਦਾ ਜਿਹੜਾ ਟਰਾਂਸਫਾਰਮ ਆ ਜਿਹਤੋਂ ਇਹ ਛੇ ਸੱਤ ਮੋਟਰਾਂ ਆ, ਉਹ ਸ਼ਾਰਟ ਹੋ ਗਿਆ ਅਤੇ ਬਿਜਲੀ ਵਾਲਿਆਂ ਨੂੰ ਕੰਪਲੇਂਟ ਲਿਖਾਈ ਅਤੇ ਉਹਨੇ ਕਹਿ ਦਿੱਤਾ ਜੀ ਅਸੀਂ ਆਵਾਂਗੇ ਇੱਕ ਦਿਨ, ਦੋ ਦਿਨ ਲੰਘਾ ਤੇ ਤੀਜੇ ਦਿਨ ਆਏ ਅਤੇ ਦੇਖ ਕੇ ਅੱਛਾ ਜੀ ਕਹਿੰਦੇ ਟਰਾਂਸਫਾਰਮ ਤੁਹਾਡਾ ਸ਼ਾਰਟ ਆ। ਠੀਕ ਹੈ। ਅਸੀਂ ਖੇਤਾਂ ਦੇ ਵਿੱਚ ਹੀ ਸਾਡਾ ਘਰ ਆ ਜਿੱਥੇ ਰਹਿੰਦੇ ਅਸੀਂ, ਅਤੇ ਅਸੀਂ ਪਾਣੀ ਦਾ ਸਾਨੂੰ ਇੰਨੀ ਇੰਨੀ ਜ਼ਿਆਦਾ ਪ੍ਰੋਬਲਮ ਹੋ ਗਈ ਕਿ ਚੜ੍ਹਾ ਵੀ ਖਾਲੀ ਹੋ ਗਿਆ ਤਿੰਨਾਂ ਤਿੰਨਾਂ ਦਿਨਾਂ ਬਾਅਦ ਬਿਲਕੁਲ ਪੂਰੀ ਤਰ੍ਹਾਂ ਨਾਲ, ਅਤੇ ਟੈਂਕੀ ਵੀ ਅਸੀਂ ਇਸੇ ਮੋਟਰ ਤੋਂ ਭਰਦੇ ਹਾਂ ਜਿਹੜਾ ਅਸੀਂ ਘਰ ਵਿੱਚ ਪਾਣੀ ਵਰਤਦੇ ਹਾਂ। ਅਤੇ ਅਸੀਂ ਦੁਬਾਰਾ ਫਿਰ ਉਹ ਉੱਨੀ ਬਾਰਾਂ 'ਤੇ ਕੰਪਲੇਂਟ ਲਿਖਾਈ। ਮੈਂ ਤੁਹਾਨੂੰ ਦੱਸ ਰਿਹਾ ਕਿ ਸਰਕਾਰ ਬੜੇ ਬੜੇ ਦਾਅਵੇ ਕਰ ਰਹੀ ਆ ਕਿ ਭਗਵੰਤ ਮਾਨ ਰਿਸ਼ਵਤਖੋਰੀ ਬੰਦ ਹੋ ਜਾਊਗੀ, ਬਿਲਕੁਲ ਕੋਈ ਰਿਸ਼ਵਤ ਨਹੀਂ ਲਊਗਾ। ਅਤੇ ਹਾਰ ਕੇ ਜੀ ਨਹੀਂ ਮੈਨੂੰ ਫੋਨ 'ਤੇ ਮੈਨੂੰ ਕਹਿੰਦੇ ਕਿ ਤੁਹਾਡੇ ਪਿੰਡ ਦਾ ਟਰਾਂਸਫਾਰਮ ਬਦਲਣਾ ਪੈਣਾ, ਠੀਕ ਆ, ਤੁਸੀਂ ਛੇ ਮੋਟਰਾਂ ਵਾਲੇ ਸਾਰੇ ਜਾਣੇ ਵੀਹ ਹਜ਼ਾਰ ਰੁਪਈਆ ਦੇ ਦਿਓ, ਠੀਕ ਆ। ਅਤੇ ਅਸੀਂ ਤਾਂ ਮੈਂ ਤਾਂ ਅੱਗੇ ਬਿਪਤਾ ਦਾ ਮਾਰਿਆ, ਠੀਕ ਆ। ਪਹਿਲਾਂ ਵੀ ਜਦੋਂ ਇਨਸਾਨ 'ਤੇ ਮਾੜਾ ਵਕਤ ਆਉਂਦਾ ਜਾਂ ਚੜ੍ਹਾਈਆਂ ਉਤਰਾਈਆਂ ਤਾਂ ਜ਼ਿੰਦਗੀ 'ਚ ਆਉਂਦੀਆਂ ਰਹਿੰਦੀਆਂ, ਠੀਕ ਆ। ਅਤੇ ਪਰ ਫਿਰ ਵੀ ਜਦੋਂ ਨੁਕਸਾਨ ਨੁਕਸਾਨ ਤਾਂ ਨੁਕਸਾਨ ਹੀ ਹੁੰਦਾ, ਠੀਕ ਹੈ, ਕਿਉਂਕਿ ਨੁਕਸਾਨ ਜਦੋਂ ਹੁੰਦਾ ਬੰਦੇ ਦਾ ਅਤੇ ਉਹ ਆਪਾਂ ਸਾਰਾ ਤੁਹਾਡੇ ਨਾਲ ਸ਼ੇਅਰ ਨਹੀਂ ਚੈਨਲ 'ਤੇ ਕੀਤਾ, ਕਿਉਂਕਿ ਇਹ ਗੱਲ ਬਾਰੇ ਵੀ ਮੈਂ ਤੁਹਾਨੂੰ ਡਿਟੇਲ ਨਾਲ ਦੱਸ ਰਿਹਾ। ਅਤੇ ਇਹਨੇ ਕੀ ਕੀਤਾ ਜੀ, ਅੱਛਾ ਮੈਨੂੰ ਮੈਂ ਬਾਕੀ ਦੇ ਮੋਟਰਾਂ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਇੱਦਾਂ ਇੱਦਾਂ ਕਰਕੇ ਆ ਵੀ ਤੁਸੀਂ ਵੀ ਮੋਟਰਾਂ ਚਲਾਉਣ, ਕਿਉਂਕਿ ਜੇ ਤਾਂ ਝੋਨੇ ਦੇ ਦਿਨ ਹੁੰਦੇ ਤਾਂ ਸਾਰਿਆਂ ਨੇ ਦਬਾ ਦਬ ਦੂਜੇ ਹੋਣਾ ਸੀ ਕਿ ਚਲੋ ਜੀ ਛੇਤੀ ਠੀਕ ਕਰਾਓ। ਅੱਜ ਕੱਲ੍ਹ ਹੁਣ ਪਾਣੀ ਦੀ ਬਹੁਤੀ ਲੋੜ ਹੈ ਨਹੀਂ ਗੀ, ਜਿਵੇਂ ਤੁਹਾਨੂੰ ਪਤਾ ਕਿਸੇ ਨੂੰ ਵੀ ਪਾਣੀ ਦੀ ਬਹੁਤੀ ਲੋੜ ਹੈ ਨਹੀਂ ਗੀ, ਕਿਉਂਕਿ ਮੋਟਰਾਂ ਆ, ਸਿਆਲ ਨੂੰ ਕਣਕ ਨੂੰ ਤਾਂ ਦੋ ਤਿੰਨ ਪਾਣੀ ਲੱਗਦੇ ਆ, ਠੀਕ ਆ। ਹਾਰ ਕੇ ਅੱਛਾ ਜੀ ਸਲਾਹ ਕਰਾਂਗੇ, ਦੇਖ ਲਾਂਗੇ, ਤਾਂ ਦੋ ਦੋ ਤਿੰਨ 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 ਪੈਂਤੀ ਪੈਂਤੀ ਸੌ ਰੁਪਈਆ ਇਕੱਲੇ ਇਕੱਲੇ ਨੂੰ ਹੋਣਾ, ਠੀਕ ਆ। ਅੱਛਾ ਚਲੋ ਪੈਸੇ ਉਹਨੇ ਉੱਧਰੋਂ ਲਾਈਨਮੈਨ ਨੇ ਮੈਨੂੰ ਕਹਿ ਦਿੱਤਾ ਜੀ ਬਿਜਲੀ ਬੋਰਡ ਹੁਣ ਪ੍ਰਾਈਵੇਟ ਆ, ਤੁਹਾਨੂੰ ਵੀ ਪਤਾ ਹੀ ਆ ਪੈਸੇ ਤਾਂ ਲੱਗਣੇ ਆ, ਠੀਕ ਆ। ਅਤੇ ਹਾਰ ਕੇ ਮੈਂ ਕਿਸੇ ਦੇ ਕੋਲੋਂ, ਯਾਰ ਦੋਸਤ ਦੇ ਕੋਲੋਂ ਮੋਟਰ ਹੁਣ ਮੈਂ ਬੜੀ ਪਵਾ ਲਈ ਓ ਆ, ਸਾਢੇ ਬਾਰਾਂ ਦੀ ਮੋਟਰ ਆ। ਅਤੇ ਮੈਂ ਫਿਰ ਹਾਰ ਕੇ ਕਿਸੇ ਯਾਰ ਦੋਸਤ ਦੇ ਕੋਲੋਂ ਆਹ ਟਰੈਕਟਰ ਵਾਲਾ ਜਨਰੇਟਰ ਲੈ ਕੇ ਆਂਦਾ, ਠੀਕ ਆ, ਜਿਹੜਾ ਪਿੱਛੇ ਤੁਸੀਂ ਦੇਖ ਰਹੇ ਆ, ਠੀਕ ਆ।
ਇਹ ਜਨਰੇਟਰ ਟਰੈਕਟਰ ਵਾਲਾ ਲੈ ਕੇ ਆਂਦਾ ਕੱਲ੍ਹ ਦਾ, ਕੱਲ੍ਹ ਲਿਆਂਦਾ ਅਤੇ ਲਿਆ ਕੇ ਇਹਦੀਆਂ ਤਾਰਾਂ ਲਾਈਆਂ, ਗ੍ਰਿਪ ਕੱਢ ਕੇ ਤਾਰਾਂ ਵਗੈਰਾ ਲਾ ਕੇ ਜਦੋਂ ਇਹਨੂੰ ਚਲਾਇਆ ਤਾਂ ਪਹਿਲਾਂ ਤਾਂ ਅਸੀਂ ਕਦੇ ਚਲਾਇਆ ਨਹੀਂ, ਠੀਕ ਆ, ਨਾ ਹੀ ਸਾਨੂੰ ਕਦੇ ਇੰਨੀ ਜ਼ਰੂਰਤ ਪੈਂਦੀ ਆ। ਅਤੇ ਫਿਰ ਕੱਲ੍ਹ ਚੱਲਿਆ ਨਹੀਂ, ਅੱਜ ਫਿਰ ਮਿਸਤਰੀ ਤੋਂ ਦੁਬਾਰਾ ਪੁੱਛਿਆ, ਕਿਉਂਕਿ ਸਾਡੇ ਕੋਲ ਜਿਵੇਂ ਤੁਸੀਂ ਪਿੱਛੇ ਦੇਖ ਰਹੇ ਆ ਫਾਰਮ ਟਰੈਕ ਆ ਸੱਠ ਸੁਪਰ ਮੈਕਸ, ਠੀਕ ਆ, ਮਲਟੀ ਸਪੀਡ। ਅਤੇ ਉਹ ਨਹੀਂ ਜਦੋਂ ਫਿਰ ਇਹਨੂੰ ਉੱਧਰੋਂ ਗੇਅਰ ਪਾ ਕੇ ਅਤੇ ਇਹਦੇ ਗੇੜੇ ਬਣਾਏ ਅਤੇ ਅੱਜ ਫਿਰ ਮੋਟਰ ਚਲਾਉਣ ਲੱਗੇ ਹੁਣ। ਅਤੇ ਮਿਸਤਰੀ ਨੇ ਜਿੱਦਾਂ ਕਿਹਾ ਉੱਦਾਂ ਕਹੇ ਅਨੁਸਾਰ ਕਿ ਚਲੋ ਚਲਾ ਭਰ ਲਾਂਗੇ, ਟੈਂਕੀ ਭਰ ਲਾਂਗੇ। ਅਤੇ ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸ ਰਿਹਾ ਕਿ ਸਰਕਾਰ ਜਿੰਨੇ ਮਰਜ਼ੀ ਲੱਖ ਦਾਅਵੇ ਕਰੀ ਜਾਵੇ ਬੇਸ਼ੱਕ, ਪਰ ਇਸ ਮੁਲਕ ਦੇ ਵਿੱਚੋਂ ਨਾ ਰਿਸ਼ਵਤ ਕਦੇ ਜਾ ਸਕਦੀ ਆ, ਨਾ ਗਈ ਆ, ਨਾ ਜਾਣੀ ਆ ਗਾਹਾਂ ਵਾਸਤੇ ਵੀ, ਠੀਕ ਆ। ਅਤੇ ਚਲੋ ਆਪਾਂ ਆਹ ਮੋਟਰ ਲੱਗੇ ਆ ਚਲਾਉਣ ਟੈਂਕੀ ਭਰਨ ਵਾਸਤੇ ਪਾਣੀ ਦਾ, ਆਪੇ ਪੰਜ ਛੇ ਦਿਨ ਫੇਰ ਨਿਕਲ ਜਾਣੇ ਆ, ਫੇਰ ਦੇਖ ਲਾਂਗੇ। ਚਲੋ
ਇਹ ਲਓ ਜੀ, ਇਹ ਆਪਾਂ ਜਨਰੇਟਰ ਚਲਾਇਆ ਅਤੇ ਇਹਦੇ ਨਾਲ ਆਪਾਂ ਨੇ ਪਹਿਲਾਂ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੇੜੇ ਨਹੀਂ ਪੂਰੇ ਹੁੰਦੇ ਸੀ ਸਧਾਰਨ, ਕਿਉਂਕਿ ਪੰਜ ਸੌ ਚਾਲੀ ਪੀ ਟੀ ਓ ਹੁੰਦੀ ਹੈ ਇਹਨਾਂ ਦੀ। ਉਹ ਤੋਂ ਬਾਅਦ ਫਿਰ ਨਾਲ ਹਾਈ ਲੋ ਨਿਊਟਰਲ ਕਰਕੇ ਚੌਥੇ ਗੇਅਰ 'ਚ ਪਾ ਕੇ ਪੀ ਟੀ ਓ ਲਾਈ, ਤਾਂ ਫਿਰ ਇਹਨੂੰ ਇਹ ਨੋਰਮਲ ਜਿੰਨੀ ਸਾਡੀ ਬਿਜਲੀ 'ਤੇ ਚੱਲਦੀ ਹੁੰਦੀ ਹੈ ਮੋਟਰ, ਉਨੀ ਚੱਲ ਰਹੀ ਆ। ਅਤੇ ਇਹ ਹੁਣ ਜਦੋਂ ਹੁਣ ਤੁਸੀਂ ਦੇਖ ਰਹੇ ਆ, ਇਹ ਉਹ ਉੱਤੇ ਜੋ ਗੇਟ ਵਾਲ ਲੱਗਾ ਹੋਇਆ ਨਾਲ ਦੇ ਉੱਤੇਲੇ ਪਾਸੇ, ਜਦੋਂ ਉਹਨੂੰ ਥੋੜ੍ਹਾ ਜਿਹਾ ਬੰਦ ਕਰ ਦਈਦਾ ਗੇਟ ਵਾਲ ਨੂੰ, ਥੋੜ੍ਹਾ ਜਿਹਾ ਮੋੜਨ ਤੋਂ ਬਾਅਦ, ਤਾਂ ਫਿਰ ਹਜ਼ਾਰ ਲੀਟਰ ਵਾਲੀ ਜਿਹੜੀ ਘਰ ਵਾਲੀ ਟੈਂਕੀ ਆ, ਉਹਦੇ ਵਿੱਚ ਪਾਣੀ ਉੱਪਰ ਨੂੰ ਚੜ੍ਹਨ ਲੱਗ ਪੈਂਦਾ। ਅਤੇ ਟਾਈਮ ਤਾਂ ਜ਼ਰੂਰ ਥੋੜ੍ਹਾ ਹੀ ਲੱਗਦਾ ਆ, ਕਿਉਂਕਿ ਟੈਂਕੀ ਮੋਟਰ ਵੱਡੀ ਆ, ਹੁਣ ਸਾਢੇ ਬਾਰਾਂ ਦੀ ਮੋਟਰ ਆ ਇਹ, ਅਤੇ ਥੋੜ੍ਹਾ ਜਿਹਾ ਉਹਨੂੰ ਬੰਦ ਕਰਨ ਨਾਲ ਹੀ ਬਹੁਤ ਛੇਤੀ ਭਰ ਜਾਂਦੀ ਆ। ਫਿਰ ਵੀ ਥੋੜ੍ਹੀ ਜਿਹੀ ਪਹਿਲਾਂ ਚਲਾਈ ਦੀ ਆ ਤਾਂ ਕਿ ਰੇਤਾ ਵਗੈਰਾ ਜਿਹੜਾ ਆਉਂਦਾ ਉਹ ਨਿਕਲ ਜਾਵੇ। ਅਤੇ ਇਹ ਭਰ ਗਈ ਆ ਟੈਂਕੀ ਸਾਡੀ।
ਤੇ ਲਓ ਜੀ, ਕਈ ਦਿਨਾਂ ਤੋਂ ਆਪਾਂ ਨੇ ਪਹਿਲਾਂ ਟੈਂਕੀ ਭਰੀ ਸੀ ਤੇ ਸਾਰੇ ਕੰਮ ਵਿੱਚੇ ਅੜੇ ਹੋਏ ਸੀ ਜਿਵੇਂ। ਤੇ ਇਸ ਤੋਂ ਬਾਅਦ ਹੁਣ ਆਪਾਂ ਅੰਦਰੋਂ ਤਾਂ ਕਰ ਦਿੱਤਾ ਸੀਗਾ ਛਿੰਦਰ ਨੇ, ਤੇ ਬਾਹਰੋਂ ਅੱਜ ਥੋੜ੍ਹੀ ਜਿਹੀ ਧੁੱਪ ਹੋਣ ਕਰਕੇ ਜੋ ਵੀ ਮਿੱਟੀ ਮੁੱਟੀ ਇਕੱਠੀ ਹੋਈ ਸੀ ਇਹ ਮੈਂ ਹੀ ਕੱਢ ਰਿਹਾ, ਕਿਉਂਕਿ ਸਾਡੇ ਇਹ ਵਿਹੜਾ ਕਾਫੀ ਵੱਡਾ ਆ ਔਰ ਥਾਂ ਵੀ ਕਾਫੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਸੀ। ਫਿਰ ਵੀ ਇਹਨੂੰ ਦਸ ਬਾਰਾਂ ਮਿੰਟ ਲੱਗ ਜਾਂਦੇ ਸਾਰੇ ਨੂੰ, ਜੇ ਪੂਰੇ ਦੂਜੇ ਦੇ ਨਾਲ ਵੀ, ਕਿਉਂਕਿ ਅੱਜ ਕੱਲ੍ਹ ਧੁੱਪ ਨਾ ਚੜ੍ਹਨ ਕਰਕੇ ਜ਼ਿਆਦਾਤਰ ਸਾਰਾ ਦਿਨ ਤਾਂ ਧੁੰਦ ਹੀ ਪਈ ਰਹਿੰਦੀ ਹੈ ਅਤੇ ਮੌਸਮ ਇਸੇ ਤਰ੍ਹਾਂ ਦਾ ਹੀ ਆ ਪਿਛਲੇ ਕਈ ਦਿਨਾਂ ਤੋਂ। ਹਾਂ, ਅੱਜ ਵੀ ਥੋੜ੍ਹਾ ਜਿਹਾ ਸਾਹ ਆਉਣ ਕਰਕੇ ਇਹ ਆਪਾਂ ਨੇ ਜਰੀ ਕੁ ਸੁਥਰਾ ਕਰਤਾ, ਕਿਉਂਕਿ ਪਾਣੀ ਤੋਂ ਬਿਨਾਂ ਬਿਲਕੁਲ ਹੀ ਕੰਮ ਨਹੀਂ ਚੱਲਦਾ ਸੀ। ਕੱਲ੍ਹ ਵੀ ਸਾਰਾ ਦਿਨ ਪਾਣੀ ਦੁਆਲੇ ਲੰਘ ਗਿਆ। ਕੂੜਾ ਤਾਂ ਥੋੜ੍ਹਾ ਬਹੁਤਾ ਆਉਂਦਾ ਹੀ ਰਹਿੰਦਾ, ਚਾਹੇ ਥੋੜ੍ਹੀ ਹਵਾ ਚੱਲੇ ਜਾਂ ਨਾ ਚੱਲੇ। ਇਹ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਲਓ ਜੀ, ਤੇ ਇਸ ਤੋਂ ਬਾਅਦ ਇਹ ਆਪਾਂ ਹਰਾ ਪਸ਼ੂਆਂ ਦਾ ਚਾਰਾ ਜਿਹੜਾ ਇਹਦੇ ਵੱਲ ਨੂੰ ਆਏ, ਇਹ ਵੀ ਜ਼ਿਆਦਾ ਠੰਡ ਕਾਰਨ ਉੱਠ ਨਹੀਂ ਰਿਹਾ ਹੈਗਾ ਬਿਲਕੁਲ ਹੀ। ਇਹ ਦੇਖੋ, ਬਿਲਕੁਲ ਛੋਟਾ ਛੋਟਾ, ਅਜੇ ਤੱਕ ਸਿਰਫ ਦੂਸਰੇ ਲੌ ਦਾ ਇਹ ਬਰਸੀਨ ਆ, ਦੂਸਰਾ ਲੌ ਵੱਢ ਰਹੇ ਆ ਇਹਦਾ। ਤੇ ਆਪਾਂ ਫਿਰ ਇੱਕ ਕਿਆਰਾ ਇਹ ਆ, ਇਹ ਤਾਂ ਵੱਢ ਲਿਆ ਸੀ, ਬਿਲਕੁਲ ਹੀ ਰੜਾ ਹੋ ਗਿਆ ਸੀ। ਤੇ ਇਹਨੂੰ ਆਪਾਂ ਪਹਿਲੀ ਵਾਰ ਖਾਦ ਪਾਉਣ ਲੱਗੇ ਆ।
ਕਿਉਂਕਿ ਵੈਸੇ ਜ਼ਿਆਦਾ ਠੰਡ ਹੋਣ ਕਰਕੇ ਉਹ ਵੀ ਅਸੀਂ ਇਹ ਇਸ ਏਰੀਏ ਦੇ ਵਿੱਚ ਯੂਰੀਏ ਦੀ ਵਰਤੋਂ ਕਰ ਰਹੇ ਹਾਂ ਪਸ਼ੂਆਂ ਵਾਸਤੇ, ਨਹੀਂ ਤਾਂ ਬਿਲਕੁਲ ਹੀ ਅਸੀਂ ਦੂਸਰੇ ਪਾਸੇ ਵਾਲਾ ਤਾਂ ਬਿਲਕੁਲ ਹੀ ਦੇਸੀ ਢੇਰ ਨਾਲ ਹੀ ਬਿਲਕੁਲ ਦੇਸੀ ਵਰਤੀਦਾ। ਉਹ ਵੀ ਹੁਣ ਇਸ ਵਾਰੀ ਥੋੜ੍ਹਾ ਜਿਹਾ ਹਿਲਾਉਣਾ ਜ਼ਰੂਰ, ਤਾਂ ਕਿ ਇਹਦਾ ਠੰਡ ਤੋਂ ਥੋੜ੍ਹਾ ਜਿਹਾ ਬਚਾਅ ਹੋ ਜਾਵੇ ਅਤੇ ਥੋੜ੍ਹਾ ਜਿਹਾ ਉੱਠ ਜਾਵੇ। ਅਤੇ ਲਓ ਜੀ, ਹੁਣ ਕੰਮਕਾਰ ਵਾਲੇ ਇਸ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਹੋਰ ਨਵੇਂ ਬਲੌਗ ਵਿੱਚ ਤੁਹਾਨੂੰ ਫਿਰ ਮਿਲਾਂਗੇ। ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਕੋਈ ਗੱਲ, ਸਵਾਲ ਜਾਂ ਮੁੱਦੇ 'ਤੇ ਦੱਸਣੀ ਹੋਵੇ ਤਾਂ ਕਮੈਂਟ ਕਰੋ। ਸਤਿ ਸ੍ਰੀ ਅਕਾਲ।